ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਨੰਬਰ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਬੈੜਾਂ ਦਿਖਾਵਾਂਗੇ ਤਾਜ਼ੀਆਂ ਸੂਈਆਂ ਵੀ ਆ, ਇਹ ਗੁੱਲੇ ਵਾਲੇ ਥਣ, ਰੇਟ ਵੀਡੀਓ ਦੇ ਵਿੱਚ ਹੋਊਗਾ। ਮੱਝਾਂ ਦਿਖਾਵਾਂਗੇ ਤਾਜ਼ੀਆਂ ਸੂਈਆਂ ਵੀ, ਬੱਚੇ ਸਾਹਮਣੇ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ। ਪਾਲਕ ਬੱਚੀਆਂ ਦਿਖਾਵਾਂਗੇ ਤੇ ਜੋੜਾ ਦਿਖਾਵਾਂਗੇ ਕੱਟੀਆਂ ਦਾ ਨਗੀਨਾ ਜਮਾ ਜਿਹੜੀਆਂ ਹੈਗੀਆਂ ਪਾਲਕ। ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ, ਸੇਖਾ ਰੋਡ ਤੇ ਆਪਣਾ ਫਾਰਮ ਆ ਜਿਹੜਾ ਧੂਰੀ ਨੂੰ ਰੋਡ ਜਾਂਦਾ।
ਜੀ, ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਿਰਵੰਜਾ ਉਨਾਹਠ ਇੱਕ ਸੌ ਸੱਤ ਬਾਈ।
ਤੇ ਬਾਈ ਜੀ ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖ ਰਹੇ ਹਾਂ, ਦੰਦੋਂ ਕਿਵੇਂ ਆ ਜੀ?
ਬਾਈ ਜੀ ਪਿਓਰ ਦੋ ਦੰਦ ਆ, ਵੇਲਦੀ ਨਹੀਂ।
ਦੋ ਦੰਦ ਜੀ,
ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਚੈੱਕ ਕਰਾ ਦਿਓ, ਆਜੋ ਉਰੇ ਲਿਆਓ।
ਠੀਕ ਹੈ। ਸੋ ਧੱਕਾ ਨਾ ਕਰ ਜੇ
ਬਾਈ ਜੀ, ਬਿਲਕੁਲ ਜਮਾ ਹੀ ਨਹੀਂ, ਪਿਓਰ ਦੋ ਆ।
ਜਮਾ ਜੀ, ਓਕੇ ਓਕੇ ਓਕੇ
ਜੇ ਆ ਕੇ ਇੱਥੇ ਕੋਈ ਵੀ ਵੀਰ ਚੌਗੀ ਕਹਿ ਦੇਵੇ ਤਾਂ ਪੰਜਾਹ ਹਜ਼ਾਰ ਰੁਪਏ ਇਨਾਮ ਦੇ ਕੇ ਤੋਰਾਂਗੇ।
ਜੀ, ਜੈ ਜੈ ਗੱਲ ਆ,
ਜਿੰਨੀ ਗੱਲ ਵੀਡੀਓ ਦੇ ਵਿੱਚ ਕਹਾਂਗੇ ਉਨੀ ਪੂਰੀ ਉਤਰੂਗੀ।
ਨਿਬੜੂਗੀ। ਤੇ ਸੂਈ ਕਦੋਂ ਆ ਇਹ?
ਇਹ ਕੱਲ ਸੂਈ ਆ ਵੀਰੇ ਤੜਕੇ।
ਠੀਕ ਹੈ, ਕੱਲ ਤੜਕੇ। ਬੱਚਾ ਕੀ ਹੈ ਮਗਰ?
ਬੱਚਾ ਬਾਈ ਜੀ, ਬੱਚਾ
ਬਾਕੀ ਕੱਦ ਬੈੱਡ ਬੜਾ ਚੰਗਾ।
ਪੂਰਾ ਟੌਪ ਕਲਾਸ ਆ, ਥੱਲੋਂ ਵੀ ਬਾਈ ਐ ਮੰਨ ਲਾ ਵੀ ਬੰਬੀ ਲਾਈ ਫਿਰਦੀ ਆ ਲੇਵੇ ਵਾਲੇ ਤਾਂ।
ਠੀਕ ਹੈ। ਸੋ ਵੀਰੋ ਨਾਗ ਕਾਫੀ ਸੂਏ ਵਜੇ ਧਾਰਾ ਮਾਰ ਲੱਗ ਕੇ ਵੀਡੀਓ ਲੰਬੀ ਹੋ ਜੂ ਹਨਾ
ਹਾਂ ਬਾਈ, ਪਹਿਲਾਂ ਜ਼ਿਆਦਾ ਸੂਈਆਂ ਵੀ ਆ, ਸੂਈ ਵੀ ਜਾਂਦੀਆਂ ਨੇ, ਤੁਹਾਨੂੰ ਪਤਾ ਵੀਡੀਓ ਫਿਰ ਲੰਮੀ ਹੋ ਜਾਂਦੀ ਹੈ ਜੇ ਸਾਰੀਆਂ ਦੀਆਂ ਧਾਰਾਂ ਮਾਰਨ ਲੱਗ ਜਾਈਏ।
ਜੀ। ਜੱਗੀ ਜੇ ਰੋਕੇ ਆ
ਬਾਈ ਜੀ, ਜਿੰਨੀ ਗੱਲ ਆਪਾਂ ਕਹਾਂਗੇ ਆਪਣੀ ਮੱਝ ਤੋਂ ਲੈ ਕੇ ਗਾਂ ਤੱਕਰ ਕਿਸੇ ਦੇ ਵੀ ਕੋਈ ਜੇਰ ਦੀ, ਭਾਰ ਦੀ, ਥਣ ਘੱਟ ਵੱਧ ਦੀ ਸ਼ਿਕਾਇਤ ਹੋਵੇ ਤਾਂ ਆਉਣ ਜਾਣ ਦਾ ਕਿਰਾਇਆ ਵੀਰਾਂ ਦਾ ਤੇ ਦੁੱਗਣੇ ਰੁਪਈਏ ਦੇ ਕੇ ਤੋਰਾਂਗੇ ਇੱਥੋਂ।
ਜੀ ਜੀ, ਜਾਇਜ਼ ਗੱਲ। ਤੇ ਰੇਟ ਇਹਦਾ, ਰੇਟ ਉਹ ਕਰਨਾ
ਬਾਈ ਜੀ, ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਮੇਰੇ ਵੀਰਾਂ ਨੂੰ ਵੀ ਜਿਹੜਾ ਮੈਂ ਮੁੱਲ ਕਰੂੰਗਾ, ਚਾਹੇ ਤਾਂ ਪੰਜਾਹ ਕਿਲੋਮੀਟਰ ਦੀ ਆਪਾਂ ਤੋਂ ਪਹੁੰਚ ਕਰਾ ਲੇ, ਚਾਹੇ ਦੋ ਹਜ਼ਾਰ ਰੁਪਈਆ ਛੋੜ ਕਰਾ ਲੇ, ਤਿੰਨ ਘੱਟ ਵਾਲਾ ਭਾਈ ਬਣ ਕੇ ਨਾ ਖੇਚਲਾ ਕਰਿਓ, ਕਿਉਂਕਿ ਜਿਹੜੇ ਲੋਕ ਫੇਕ ਜੀਆਂ ਵੀਡੀਓ ਪਾਉਂਦੇ ਆ ਨਾ ਪੈਂਤੀ ਦੀ, ਤੀਹ ਦੀ, ਚਾਲੀ ਦੀ, ਉਹ ਨਾ ਤਾਂ ਕਿਤੋਂ ਜਾਨਵਰ ਮਿਲਦਾ ਬਾਈ, ਐਵੇਂ ਕਿਸੇ ਦੇ ਮਗਰ ਨਾ ਲੱਗਿਆ।
ਜੀ ਜੀ, ਜੀ ਜੀ, ਜਾਇਜ਼ ਗੱਲ ਆ। ਤੋ ਜਿਹੜੇ ਕਹਿੰਦੇ ਹੋਮ ਡਿਲੀਵਰੀ ਹੋਊਗੀ, ਉਹ ਕੁਛ ਨਹੀਂ ਹੁੰਦਾ,
ਉਹ ਸਭ ਠੱਗ ਆ ਬਾਈ। ਇਹ ਅੱਗੇ ਰਾਜਸਥਾਨ ਹਰਿਆਣੇ 'ਚ ਕੰਮ ਚੱਲਿਆ ਸੀ, ਹੁਣ ਆਪਣੇ ਪੰਜਾਬ 'ਚ ਵੀ ਬੈਠੇ ਆ।
ਉਹ ਵੀਡੀਓ ਕਿਸੇ ਦੀ ਹੁੰਦੀ ਆ।
ਵੀਡੀਓ ਕਿਸੇ ਦੀ ਹੁੰਦੀ ਆ, ਚੱਕ ਕੇ ਲਾ ਦਿੰਦੇ ਆ ਇਹ ਬਾਈ ਇੰਨੇ ਦੀ ਜਾਂ ਇੰਨੇ ਦੀ। ਉਹ ਚੈਨਲ ਵਾਲਿਆਂ ਨੂੰ ਵੀ ਬੇਨਤੀ ਆ ਵੀ ਇਹੋ ਜਿਹੀਆਂ ਵੀਡੀਓ ਨਾ ਪਾਇਆ ਕਰੋ।
ਸੋ ਵੀਰੋ ਅਸੀਂ ਵੀਡੀਓ ਕਵਰ ਕਰਦੇ ਆਂ, ਪਸ਼ੂ ਚੰਗਾ ਮਾੜਾ ਨਿਕਲ ਜੇ ਗੱਲ ਵੱਖਰੀ, ਬੰਦੇ ਦਾ ਘਰ ਦਿਖਾ ਦਿੰਨੇ ਆ ਤੇ ਬੰਦੇ ਦੀ ਸ਼ਕਲ ਦਿਖਾ ਦਿੰਨੇ ਆ। ਜੇ ਆਹ ਸ਼ਕਲ ਵਾਲਾ ਬੰਦਾ ਤੁਹਾਡੇ ਤੋਂ ਪੈਸੇ ਲੈ ਕੇ ਪਸ਼ੂ ਨਹੀਂ ਪਹੁੰਚਦਾ ਤਾਂ ਅਸੀਂ ਬੈਠੇ ਆ, ਬਸ ਜਿਹੜੀ ਗਾਰੰਟੀ ਹੁੰਦੀ ਆ।
ਹਾਂ, ਜਿਹੜੀ ਚੀਜ਼ ਦੀ ਗਾਰੰਟੀ ਹੁੰਦੀ ਹੈ।
ਜਾਇਜ਼ ਗੱਲ ਆ। ਤੇ ਇਹਦੇ ਬਾਈ ਜੀ ਪੈਸੇ
ਪਝੱਤਰ ਹਜ਼ਾਰ ਰੁਪਇਆ ਲੈ ਲਾਂਗੇ ਵੀਰੇ ਇਹਦਾ ਵੈੜ ਦਾ, ਦੋ ਹਜ਼ਾਰ ਰੁਪਇਆ ਛੋੜ ਕਰ ਦਿਆਂਗੇ, ਚਾਹੇ ਪੰਜਾਹ ਕਿਲੋਮੀਟਰ ਦੀ ਅਗਲਾ ਪਹੁੰਚ ਕਰਾ ਲੇ।
ਜੀ, ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ ਵੀਹ ਕਿਲੋ ਮੰਨ ਕੇ ਲਵੇ, ਸਤਾਰਾਂ ਅਠਾਰਾਂ ਖੁੱਲਾ ਦੇਊਗੀ ਆਰਾਮਦਾਰੀ ਦਾ।
ਜਾਇਜ਼ ਗੱਲ ਆ। ਤੇ ਥਣ ਤੁਹਾਨੂੰ ਗੁੱਲੇ ਵਾਲਾ ਹਨਾ,
ਪੂਰਾ ਟੌਪ ਦਾ ਥਣ ਆ ਬਾਈ ਯਾਰ, ਕਿਸੇ ਪਾਸੋਂ ਵੀ ਇੱਕ ਪਰਸੈਂਟ ਵੀ ਹੱਥ ਧਰਾ ਵੱਛੀ ਨਹੀਂ ਹੈਗੀ।
ਤਿਹੱਤਰ ਹਜ਼ਾਰ ਦੀ ਵੱਛੀ ਦੇਣੀ ਆ।
ਦੇਣੀ ਆ ਬਸ ਵੀਰ ਬਣ ਕੇ, ਬਹੱਤਰ ਇਕਹੱਤਰ ਵਾਲਾ ਨਾ ਖੇਚਲਾ ਕਰਿਓ।
ਦੋ ਨੰਬਰ ਤੇ ਆ ਜਾ, ਗੱਲਾਂ ਬਾਹਲੀਆਂ ਹੋ ਜਾਣਗੀਆਂ।
ਹਾਂ, ਦੋ ਨੰਬਰ ਬਾਈ ਜੀ, ਪਰਸੋਂ ਦੀ ਸੂਈ ਹੋਈ ਆ, ਵੀਹ ਕਿਲੋ ਦੁੱਧ ਦੀ ਗਾਰੰਟੀ ਆ, ਚੌਦਾਂ ਪੰਦਰਾਂ ਕਿਲੋ ਹੁਣ ਬੌਲੀ ਤਿਆਰ।
ਅੱਗੇ ਦੋ ਨੰਬਰ। ਜੀ ਜੀ। ਮਗਰ ਵੱਛੀ ਆ।
ਬੱਚਾ ਬਾਈ ਜੀ ਬੱਚਾ, ਲੇਵਾ ਡਿਜ਼ਾਈਨ ਹਰ ਇੱਕ ਚੀਜ਼ ਦੀ ਓਕੇ ਆ।
ਠੀਕ ਆ। ਪੈਸੇ?
ਪੈਂਹਠ ਹਜ਼ਾਰ ਦੀ ਵਹਿੜ ਦੇ ਦਾਂਗੇ ਬਾਈ ਜੀ।
ਦੁੱਧ ਪਾ ਦੂਗੀ ਉੱਨੀ ਉੱਨੀ।
ਵੀਰੇ ਵੀਹ ਕਿਲੋ ਮੰਨ ਕੇ ਲਿਓ, ਖੁੱਲਾ ਦੇਊਗੀ। ਜੇ ਕਿਸੇ ਨੇ ਜਾ ਕੇ ਕਾਖੀ ਨਾ ਪਾਏ ਤਾਂ ਕਿਲੋ ਨਹੀਂ ਦਿੰਦੀ।
ਤੇ ਰੇਟ ਪੈਂਹਠ ਹਜ਼ਾਰ,
ਦੋ ਹਜ਼ਾਰ ਰੁਪਏ ਛੋੜ, ਤਰੇਹਠ ਦੀ ਹੋ ਜੂਗੀ।
ਰੇਟ ਤਰੇਹਠ ਹਜ਼ਾਰ ਤੇ ਦੁੱਧ ਅਠਾਰਾਂ ਕਿਲੋ ਖਰਾ ਦਊਗੀ, ਚੰਗੀ ਸਾਂਭ ਲਾਂਗੇ ਤਾਂ ਆਪਾਂ। ਦੋ ਨੰਬਰ
ਬਾਕੀ ਥਣ ਲੇਵੇ ਵਾਲੀ ਆ, ਸੀਲ ਠੰਡੀ, ਕਿਸੇ ਬੁੜੀ ਕੁੜੀ ਨੂੰ ਕੁਝ ਕਹੇ ਤਾਂ ਵੀ ਜ਼ਿੰਮੇਵਾਰ ਆ।
ਅੱਗੇ ਤਿੰਨ ਨੰਬਰ ਤਾਜੀ ਸੂ ਰਹੀ ਆ ਹਨਾ
ਮੈਂ ਕਿਹਾ ਨਗੀਨਾ ਹੀ ਇਹ ਆ ਬਾਈ, ਜਿਹਨੂੰ ਅੱਗੇ ਆਪਾਂ ਪੁਰਾਣੀ ਨਾਭਾ ਨਸਲ ਕਹਿੰਦੇ ਸੀ, ਜਾਂ ਆਪਾਂ ਕਈ ਵਾਰ ਗਰਲੈਂਡੋ ਕਹਿ ਕੇ ਵੀ ਵੀਡੀਓ ਪਾ ਦਿੰਨੇ ਆ।
ਜੀ, ਜਿਹੜਾ ਕੋ ਮਰਜ਼ੀ ਕਹਿ ਲਓ।
ਹਾਂ, ਇਹਨੂੰ ਚਾਹੇ ਜਿਹੜਾ ਕੁਛ ਮਰਜ਼ੀ ਕਹਿ ਲਓ, ਚਾਹੇ ਗਰਲੈਂਡੋ ਕਹਿ ਲਓ, ਚਾਹੇ ਨਾਭਾ ਨਸਲ ਕਹਿ ਲਓ।
ਸੋ ਗੱਲ ਆ ਪੈ।
ਠੰਡੀ ਇੰਨੀ ਆ ਵੀ ਚਾਹੇ ਇੱਥੇ ਹੱਥ ਫੇਰਨ ਲੱਗ ਜਾ, ਇੱਥੇ ਹੀ ਬਹਿ ਜੂਗੀ ਕਰਮ।
ਠੀਕ ਹੈ, ਗੁੱਲੇ ਵਾਲਾ ਥਣ ਆ ਹਾਜ਼ਰ ਆ ਜਾਵਾਂ ਹਨਾ।
ਮੈਂ ਕਿਹਾ ਜਮਾਂ ਡਾਲਿਆਂ ਤੇ ਬਾਈ, ਬੱਚਾ ਘੰਟੇ ਨੂੰ ਧਰ ਦੇਵੇ।
ਪੈਸੇ?
ਪਝੱਤਰ ਹਜ਼ਾਰ ਦੀ ਇਹ ਦੇ ਦਾਂਗੇ ਬਾਈ, ਖੁੱਲਾ ਹੀ ਪਾਊਗੀ ਆਰਾਮਦਾਰੀ ਵਾਲੀ।
ਦੁੱਧ ਵੀਹ ਤੋਂ ਬਾਹਰ। ਸੋ ਦੁੱਧ ਚਾਹੇ ਵੀਹ ਦੇ ਦੇ ਚਾਹੇ ਬਾਈ ਦੇ ਦੇ, ਪਰ ਥਣ ਬਹੁਤ ਸੋਹਣਾ ਲੱਗਿਆ ਵਾ। ਜਿਹੜੇ ਵੀਰ ਕਹਿੰਦੇ ਵੀ ਦੁੱਧ ਲੈਣਾ ਚੰਗਾ ਤੇ ਦੋ ਜਣੇ ਬਹਿ ਕੇ ਸਵਾਦ ਆਵੇ ਚੋਣ ਦਾ, ਉਹ ਕੈਟਾਗਰੀ ਦੀ ਬੈੜ ਆ। ਥਣ ਦੇਖੋ ਯਾਰ ਕਿਆ ਬਾਤਾਂ, ਤੇ ਥਣ ਦਾ ਹੀ ਮੁੱਲ ਆ
ਬਾਈ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜਿੰਨੀਆਂ ਆਪਾਂ ਨੂੰ ਬਹਿੜਾ ਕੋਈ ਵੀਰ ਦੇਖੂਗਾ, ਲੈ ਕੇ ਜਾਊਗਾ, ਤੁਸੀਂ ਚਾਹੇ ਦੁਨੀਆ ਪਾਸੇ ਬਹਿ ਕੇ ਚੋ ਲਿਓ, ਇਹ ਨਹੀਂ ਹੋਊਗਾ ਵੀ ਕੋਈ ਲੱਤ ਮਾਰੂਗੀ ਜਾਂ ਛਾਲ ਮਾਰੂ।
ਜੀ। ਅੱਛਾ, ਆਹ ਕੱਚੀ ਆ ਗਈ ਅੱਗੇ
ਇਹ ਵੀਰੇ ਪੰਦਰਾਂ ਦਿਨਾਂ ਦੀ ਵਹਿੜ ਕੱਚੀ ਆ, ਐਰ ਸ਼ਹਿਰ ਵਹਿੜ ਹੈਗੀ।
ਜੀ।
ਬਾਕੀ ਵੱਡੀ ਬੁੱਢੀ ਬੋਡੀ weight ਦਿਖਾ ਦੇ, ਕਿਸੇ ਪਾਸੋਂ ਵੀ ਭੋਰਾ ਵੀ ਹੱਥ ਧਰਾ ਨਹੀਂ ਹੈਗੀ,
ਜੀ ਠੀਕ ਆ, ਫੁੱਲ ਵੱਡੀ ਸਾਈਜ਼ ਦੇ ਵਿੱਚ ਆ ਹਨਾ।
ਫੁੱਲ ਵੱਡੇ ਸਾਈਜ਼ ਦੇ ਵਿੱਚ ਆ।
ਤੇ ਇਹਦਾ ਭਾਅ
ਬਾਈ ਜੀ? ਜਿਹੜਾ ਅੱਜ ਦਾ ਰੇਟ ਆ ਕੱਚੀ ਦਾ, ਪਝੱਤਰ ਹਜ਼ਾਰ ਰੁਪਇਆ ਲੈ ਲਾਂਗੇ ਫਿਕਸ ਪ੍ਰਾਈਸ।
ਜੀ? ਦੁੱਧ ਦੇ ਦੂ ਪੱਚੀ ਤੋਂ ਬਾਹਰ
ਬਾਈ ਚੌਵੀ ਕਿਲੋ ਮਾਲਕ ਦੱਸ ਕੇ ਗਿਆ ਦੁੱਧ ਹੈਗਾ ਅਗਲੇ ਦੀ ਕੇਅਰ ਦਾ।
ਜੀ। ਠੀਕ ਹੈ। ਸੋ ਐਵੇਂ ਕਹੇ ਜੇ ਜੀ ਧੀ ਦੇ ਦੂਗੀ, ਇਹਦੀ ਮਾਂ ਫਲਾਨਾ ਦਿੰਦੀ ਸੀ, ਉਹ ਦਿੰਦੀ ਸੀ
ਨਹੀਂ ਬਾਈ, ਆਪਾਂ ਝੂਠ ਜ਼ਬਾਨ ਦੁੱਧ ਦਾ ਮੇਰਾ ਅਸੂਲ ਆ ਬਾਈ, ਮੈਂ ਕਦੇ ਵੀ ਨਹੀਂ ਕੋਈ ਝੂਠੀ ਗੱਲ ਕਰਦਾ।
ਜੀ।
ਹੋਰ ਚੀਜ਼ ਦੀ ਮੇਰੀ ਸਾਰੀ ਚੀਜ਼ ਦੀ ਗਾਰੰਟੀ ਆ, ਜਿਹੜੀ ਗਰਮੈਸ਼ ਆ ਦੁੱਧ ਅਗਲੇ ਦੀ ਕੇਅਰ ਦਾ ਸਾਂਭਦਾ ਬਾਈ।
ਜੀ, ਜਾਇਜ਼ ਗੱਲ ਆ।
ਆ ਵੱਛੀ ਦੇ ਜੇਰ ਪਈ ਜਾਂਦੀ ਆ ਵੀਰੇ,
ਆ ਤਾਜੀ ਸੂਈ ਆ ਹਨਾ
ਤਾਜੀ ਸੂਈ ਆ, ਹੁਣ ਆਉਣ ਤੋਂ ਪੰਜ ਮਿੰਟ ਪਹਿਲਾਂ ਹੀ ਸੂਈ ਆ, ਜੇਰ ਦਾ ਲੜ ਚੱਲ ਪਿਆ।
ਜੀ।
ਬਾਕੀ ਇਹਦੀ ਜੇਰ ਦੀ ਪ੍ਰੋਪਰ ਵੀਡੀਓ ਬਣਾ ਕੇ ਰੱਖਾਂਗੇ।
ਜੀ। ਇਹਦਾ ਭਾਅ
ਪੈਂਹਠ ਹਜ਼ਾਰ ਰੁਪਏ ਦੀ ਵਹਿੜ ਦੇ ਦਾਂਗੇ ਬਾਈ ਜੀ, ਦੋ ਹਜ਼ਾਰ ਰੁਪਏ ਕਰ ਦਾਂਗੇ ਛੋੜ।
ਤਰੇਹਠ ਹਜ਼ਾਰ ਦੀ, ਦੁੱਧ ਸਤਾਰਾਂ ਅਠਾਰਾਂ
ਵੀਰੇ ਖੁੱਲਾ ਹੀ ਪਾ ਦੂਗੀ ਸਤਾਰਾਂ ਅਠਾਰਾਂ, ਸਾਡੇ ਲੋਕਲ ਪਿੰਡੋਂ ਲਈ ਆ ਇੱਥੋਂ।
ਜੀ। ਸੋ
ਸਤਾਰਾਂ ਕਿਲੋ ਇਹਦਾ ਜਮਾ ਪਲੂਣ ਦਾ ਦਿੱਤਾ ਹੋਇਆ ਵੀਰੇ।
ਇਹਦੇ ਪੈਸੇ ਕਿੰਨੇ ਲੈਣੇ ਆ?
ਪੈਂਹਠ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ ਛੂਟ ਤਰੇਹਠ ਦੀ ਦੇ ਦਾਂਗੇ।
ਠੀਕ ਹੈ, ਰੇਟ ਜਮਾ ਰਲਦੇ ਮਿਲਦੀ ਕਰਿਆ।
ਮੈਂ ਕਿਹਾ ਯਾਰ ਜਮਾ ਐਂ ਦਿਖਾ ਦੇ ਵੀ ਐਦੋਂ ਦੁੱਗਣਾ ਦਾ ਡੰਗ ਤੇ ਹੋਣਾ ਲੇਵਾ।
ਜੀ, ਜਾਇਜ਼ ਗੱਲ ਆ। ਸੋ ਵੀਰੋ ਬੈਠ ਦੇਖੋ ਯਾਰ, ਕਿਆ ਬਾਤਾਂ, ਨਜ਼ਾਰੇਦਾਰ ਜਮਾ, ਕੱਦ ਬੈਠ ਚੰਗਾ
ਬਾਕੀ ਪੋਲੀ ਪੂਲੀ ਚਵਾਈ ਦੀ ਕਿਸੇ ਪਾਸੋਂ ਵੀ ਆਪਾਂ ਤਾਂ ਜਿਹੜੀ ਮਰਜ਼ੀ ਵੈੜ ਮੰਗਾਵੇ ਕੋਈ ਵੀ ਵੀਰ, ਚਵਾਈ ਚਬੂਈ ਦੀਆਂ ਐਨ ਬਿਲਕੁਲ ਓਕੇ ਨੇ।
ਜੀ। ਠੀਕ ਹੈ। ਤੇ ਅੱਗੇ ਬਾਈ ਜਿਹੜੀ ਮੱਝ ਦੇਖੀ ਇਹਨੇ ਹੈ ਮੱਥੇ ਤੇ ਫੁੱਲ, ਤਾਜੀ ਸੂਈ ਵੀ
ਪਰ ਇੱਕ ਗੱਲ ਆ ਬਾਈ, ਜਿਹੜਾ ਲੈ ਗਿਆ ਆਪਦੀ ਜ਼ਿੰਦਗੀ ਘਰੋਂ ਨਹੀਂ ਕੱਢਦਾ ਇਹਨੂੰ।
ਤੇ ਬਟਨ ਵਾਲੀ ਝੋਟੀ ਹੈ ਹਨਾ। ਜੇ ਕਿ ਇੱਕ ਚੀਜ਼ ਹੋਰ ਦੱਸਦੀ, ਘਰੇਲੂ ਆਪਾਂ ਵੀਡੀਓ ਪਾਉਣ ਜਾਂਦੇ ਆ, ਇਹਦੀ ਮਾਂ ਕੋਹੇ ਨੂਰ ਚਲੋ ਹੁੰਦੀਆਂ ਵੀ ਆ ਹਨਾ, ਜਿਹੜਾ ਬੰਦਾ ਪਾਲਦਾ ਉਹਨੂੰ ਰੇਟ ਦਾ ਨਹੀਂ ਪਤਾ ਹੁੰਦਾ।
ਮਗਰ ਲੇਵੇ ਤੇ
ਤੇ ਪਹਿਲਾਂ ਪੈਸੇ ਦੱਸ ਵੀ ਜਿਹੜੇ ਲੈਣੇ ਆ, ਜੇਬ 'ਚ ਇੰਨੇ ਪਾਉਣੇ ਆ ਮੈਂ
ਬਾਈ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ ਮੁੱਲ ਆ।
ਦੇਣ, ਜੇਬ 'ਚ ਕਿੰਨੇ ਪਾਏਗਾ?
ਬਾ ਇੱਕ ਲੱਖ ਚਾਲੀ ਹਜ਼ਾਰ ਦਾ ਜੇਬ 'ਚ ਹੀ ਪਾਉਣਾ, ਪੰਜ ਹਜ਼ਾਰ ਛੋੜ ਹੀ ਆ,
ਛੋਟ ਸੇ ਪਤਾ ਕਰ ਦੇਗਾ, ਇੱਕ ਚਾਲੀ ਦੀ ਦੇਗਾ।
ਇੱਕ ਚਾਲੀ ਦੀ ਦੇਣੀ ਹੋਈ ਆ ਇਹ ਬਸ।
ਸੋ ਲੇਵੇ ਤੇ ਨਾੜਾਂ ਦੇਖੋ ਯਾਰ, ਇੱਕ ਚਾਲੀ, ਕੋਈ ਇਹ ਨਹੀਂ ਗੱਲ ਵੀ ਦੋ ਲੱਖ ਮੰਗਦੇ ਆ, ਅਸੀਂ ਰਾਇ ਕਰਾਂਗੇ। ਸੋ ਵਪਾਰੀਆਂ ਦੇ ਕਹਿਣ ਦਾ ਭਾਵ ਵਿੱਚ ਵੀ ਗੁੱਸਾ ਵੀ ਨਾ ਕਰੇ, ਬਸ ਘਰੋਂ ਨਿਪੜੇ ਹੀ ਹੁੰਦਾ ਕੰਮ ਜਮਾ ਹਨਾ। ਚਾਹੇ ਚਾਲੀ ਦੇ ਲੈ ਕੇ ਵੀਹ ਦੀ ਵੇਚ ਦੋ, ਚਾਹੇ ਵੀਹ ਦੇ ਲੈ ਕੇ ਚਾਲੀ ਦੀ।
ਬਾਈ ਆਪਾਂ ਤਾਂ ਰਿਆਂ ਕਰਕੇ ਹੀ ਤੁਰਦੇ ਹੁੰਨੇ ਆ, ਆਪਾਂ ਕਿਸੇ ਨਾਲ ਰਾਇ ਨਹੀਂ ਕਰਨੀ। ਪਹਿਲੇ ਝੋਟੀ ਇੱਕ ਦਿਨ ਹੋਰ ਦੱਸਦਾ ਗੱਲ ਬਾਈ, ਐਦੋਂ ਦੁੱਗਣਾ ਲੇਵਾ ਡੰਗ ਤੇ ਹੋਇਆ ਕਰੂਗਾ। ਕੱਚੀ ਸੂਈ ਵੀ ਆ, ਪਿਓਰ ਰਾਜਸਥਾਨ ਦੀ ਝੋਟੀ ਆ।
ਆਹ ਦੇਖੋ ਨਾੜਾਂ ਨੂੜਾਂ, ਚੌਦਾਂ ਕਿਲੋ ਖਰਾ ਦੁੱਧ ਪਾਊ ਜਮਾ।
ਬਾਈ। ਚੌਦਾਂ ਕਿਲੋ ਪਲੂਣ ਦਾ ਦਿੱਤਾ ਹੋਇਆ, ਸੋਲਾਂ ਕਿਲੋ ਦੁੱਧ ਪਾਊਗੀ, ਦੂਜਾ ਸੂਆ ਪਿਓਰ, ਕੱਟੀ।
ਕੱਟੀ ਆ ਮਗਰ। ਤੇ ਅੱਗੇ ਜਿਹੜੀ ਨਾਲ ਖੜੀ ਆ ਇਹ
ਤੇਰਾਂ ਕਿਲੋ ਦੁੱਧ ਦਿੱਤਾ ਬਾਈ, ਚੌਦਾਂ ਪੰਦਰਾਂ ਖੁੱਲਾ ਪਾ ਦੂਗੀ।
ਜੀ,
ਲੇਵਾ ਦਿਖਾ ਦੇ ਕਹੇ ਜਾ ਮਗਰੋਂ।
ਸੂਆ,
ਸੂਆ ਤਿੰਨ ਦਿਨਾਂ ਦਾ ਬਾਈ, ਪਰਸੋਂ ਦੀ ਸੂਈ ਆ।
ਇਹ ਸੂਆ ਕਿਹੜਾ ਹੋਊਗੀ?
ਸੂਆ ਬਾਈ ਯਾਰ ਮਾਲਕ ਦਾ ਦੂਜਾ ਕਹਿ ਕੇ ਦਿੱਤੀ ਆ, ਤੀਜਾ ਮੰਨ ਲਓ ਯਾਰ।
ਤੇ ਤੁਸੀਂ ਭਾਵੇਂ ਚੌਥਾ ਮੰਨ ਲਿਓ, ਸਿੰਘ ਥੋੜਾ ਮੋਟਾ ਲੱਗਦਾ ਮੈਨੂੰ
ਸੂਆ ਪਤਾ ਕੀ ਗੱਲ ਆ, ਜਿਹੜੀ ਸੂਏ ਦੀ ਗੱਲ ਆ ਵੀਰੇ, ਆਪਾਂ ਥਣ ਲੇਵੇ ਦੀ, ਭਾਰ ਬੁਖਾਰ ਦੀ, ਜੇਰ ਦੀ ਆਪਣੀ ਫੁੱਲ ਗਾਰੰਟੀ ਆ।
ਜੀ। ਜੀ।
ਸੂਆ ਆਪਣੇ ਘਰ ਦੀ ਕੋਈ ਵੀ ਨਹੀਂ ਹੁੰਦੀ।
ਇੱਕ ਸਸਤੀ ਜਿਵੇਂ ਚੋਈ ਜਾਂਦੇ ਆ ਯਾਰ,
ਇਹ ਵੀ ਦਿਖਾਉਂਦੇ ਆ, ਇਹ ਵੀ ਦੇ ਦਾਂਗੇ, ਭਾਅ ਚ ਹੀ ਦੇ ਦਾਂਗੇ। ਝੋਟੀ ਚੋਈ ਜਾਂਦਾ ਮੁੰਡਾ, ਚਾਰੇ ਥਣਾਂ ਦੀ ਬਿਲਕੁਲ ਓਕੇ ਆ ਬਾਈ।
ਠੀਕ ਹੈ ਜੀ।
ਮੁੱਲ ਬਾਹਠ ਹਜ਼ਾਰ ਰੁਪਏ, ਸੱਠ ਦੀ ਦੇ ਦਾਂਗੇ। ਥਾਪੀ ਮਾਰ ਐਂ ਬਹਿ ਜਾ ਬੱਕਰੀ ਵਾਂਗੂ।
ਦੁੱਧ ਨੌ ਕਿਲੋ ਨਿਪੜ ਜੂ।
ਮੈਂ ਕਿਹਾ ਖੁੱਲਾ,
ਠੀਕ ਹੈ। ਸੋ ਧਾਰਾਂ ਧੁਰਾਂ ਤਾਂ ਕਿਆ ਬਾਤਾਂ ਹਨਾ।
ਮੈਂ ਕਿਹਾ ਚਵਾਈ ਚਬੂਈ ਦੀ ਬਿਲਕੁਲ।
ਤੇ ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਬਾਈ ਜੀ ਸਵਾ ਲੱਖ ਦੀ ਮੈਂ ਦੇ ਦਾਂਗੇ, ਇੱਕ ਲੱਖ ਪੱਚੀ ਹਜ਼ਾਰ ਦੀ।
ਇੱਕ ਲੱਖ ਪੱਚੀ ਹਜ਼ਾਰ ਦੀ ਤਾਜੀ ਸੂਈ ਸਵਾਈ ਹਨਾ
ਮੈਂ ਕਿਹਾ ਵੱਡੇ ਬੋਡੀ ਵੇਟ ਦੀ ਆ, ਕੋਈ ਵੀ ਵੀਰ ਆਏ ਨਾ ਸਮਝ ਕੇ ਆਵੇ ਵੀ ਮੈਂ ਛੋਟੀ ਨਿਕਲੂਗੀ ਜਾ ਕੇ।
ਜੀ, ਚੰਗੀ ਵਜਨ ਵਾਲੀ ਆ ਹਨਾ।
ਪੂਰੇ ਵਜਨ ਵਾਲੀ ਮੈਂ ਐ ਮੰਨ ਲਾ ਗੱਭਣ ਤੋਕੜ ਪਚਾਸੀ ਹਜ਼ਾਰ ਦੀ।
ਤੇ ਅੱਗੇ ਜੱਗੀ ਇੱਕ ਪਾਲਕ ਕੱਟੀਆਂ ਦੇਖੀ ਜਾਂਦੇ ਆ।
ਬਾਈ ਜੀ ਬਿਲਕੁਲ ਖੀਰੀਆਂ ਨੇ ਦੋਨੇ, ਦੋਨੇ ਖੀਰੀਆਂ ਹੀ ਵੱਛੀਆਂ ਨੇ।
ਠੀਕ ਹੈ।
ਆਪਣੇ ਕੋਲੇ ਕੱਲ ਨੂੰ ਛੇ ਕੱਟੀਆਂ ਹੋਣਗੀਆਂ, ਛੇ ਹੀ ਵੱਛੀਆਂ ਹੋਣਗੀਆਂ।
ਅੱਛਾ,
ਹਾਂ, ਕੋਈ ਵੀ ਵੀਰ ਪਾਲਕ ਜਾਨਵਰ ਲੈਣਾ ਜਦੋਂ ਮਰਜ਼ੀ ਸੰਪਰਕ ਕਰੇ।
ਠੀਕ ਹੈ।
ਹਾਂ
ਤੇ ਕੱਟੀਆਂ ਦੇ ਰੇਟ
ਬਾਈ ਜੀ ਰੇਟ ਕੱਟੀਆਂ ਦੇ ਫੋਨ ਤੇ ਹੀ ਕਰ ਲਾਂਗੇ।
ਜੀ?
ਹਾਂ, ਬਾਕੀ ਐ ਮੰਨੋ ਵੀ ਜਿਹੜਾ ਪਾਲਕ ਕੱਟੀ ਦਾ ਆਪਣੇ ਕੋਲੋਂ ਪੱਚੀ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਆ, ਵੱਛੀ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਆ।
ਜੀ, ਠੀਕ ਆ। ਆਹ ਦੋ ਵੱਛੀਆਂ ਤੇ ਦੋ ਪਾਲਕ ਕੱਟੀਆਂ ਹਨਾ।
ਹਾਂ
ਉਮਰ ਲਗਭਗ ਇਹਨਾਂ ਦੀ ਅੰਦਾਜ਼ਾ ਪੰਦਰਾਂ ਸੋਲਾਂ ਸੋਲਾਂ ਮਹੀਨੇ ਹੈਗੀ ਆ।
ਨਹੀਂ ਘੱਟ ਆ ਬਾਈ, ਇਹ ਤਾਂ ਆਹ ਤਾਂ ਸਾਰੀ ਬਾਰਾਂ ਤੇਰਾਂ ਮਹੀਨੇ ਦੀ, ਬਾਰਾਂ ਕੁ ਮਹੀਨੇ ਦੀ ਕੱਟੀ ਹੈ ਸਾਰੀ।
ਇਹਦੀ ਹੋਊ ਪੰਦਰਾਂ ਸੋਲਾਂ ਮਹੀਨੇ।
ਹਾਂ, ਇਹ ਪੰਦਰਾਂ ਮਹੀਨੇ ਦੀ ਹੋਊ ਵੱਧ ਤੋਂ ਵੱਧ।
ਤੇ ਬੱਚੀਆਂ ਥਣ ਚਾਰ ਚਾਰ ਆ
ਐ ਚਾਰੇ ਚਾਰੇ ਥਾਣਾ, ਕੋਈ ਫੋੜ ਛਾਂਗ ਨਹੀਂ ਬਾਈ, ਬਿਲਕੁਲ ਖੀਰੀਆਂ ਨੇ, ਫੁੱਲ ਤਸੱਲੀ ਆ।
ਜੀ। ਜੀ ਜੀ, ਤੇ ਨੰਬਰ ਬੋਲ ਦੇ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ, ਜੱਗੀ ਡੇਅਰੀ ਫਾਰਮ ਬਰਨਾਲਾ।
ਸੋ ਕਾਫੀ ਨਗ ਦਿਖਾ ਦੇ, ਵੀਡੀਓ ਦੇਖਣੀ, ਚੈਨਲ ਨੂੰ ਪਿਆਰ ਦੇ।